ਸਤਿ ਸ਼੍ਰੀ ਅਕਾਲ ਜੀ। ਸਿੰਪਲ ਜਿਹੀ ਵੀਡੀਓ ਹੈ, ਸਿੰਪਲ ਜਿਹਾ ਸੂਟ ਦਿਖਾਣਾ ਤੇ ਸੋਬਰ ਜਿਹਾ ਆਪਾਂ ਵਰਕ ਕੀਤਾ ਹੋਇਆ ਹੈ। ਬਹੁਤ ਹੀ ਪਿਆਰਾ ਚਹੇਤਾ ਮੋਰ ਪੰਖੀਆ ਕਲਰ 'ਚ ਸਿੰਪਲ ਸੋਬਰ ਜਿਹਾ ਸੂਟ ਰੈਡੀ ਕੀਤਾ ਹੈ। ਚਾਹੇ ਗੁਰਦੁਆਰਾ ਸਾਹਿਬ ਪਾ ਲਓ, ਚਾਹੇ ਕੈਜੂਅਲ ਵੀਅਰ ਪਾ ਲਓ, ਚਾਹੇ ਆਪਣੀ ਮਦਰ ਨੂੰ ਗਿਫਟ ਕਰ ਦਿਓ। ਬਹੁਤ ਹੀ ਸਿੰਪਲ ਸੂਟ ਹੈ, ਸੋਬਰ ਜਿਹੀ ਕਢਾਈ ਕੀਤੀ ਹੋਈ ਹੈ। ਚਾਹੇ ਆਪਾਂ ਸੂਟ ਹੈਵੀ ਬਣਾਈਏ, ਚਾਹੇ ਹਲਕਾ ਬਣਾਈਏ, ਪ੍ਰੋਪਰ ਆਪਾਂ ਫਿਨਿਸ਼ਿੰਗ ਨਾਲ ਬਣਾਉਂਦੇ ਹਾਂ, ਵਰਕ ਦੀ ਵੀ ਤੇ ਸਟਿਚਿੰਗ ਦੀ ਵੀ। ਬੋਟਮ 'ਚ ਆਪਾਂ ਪਲੇਨ ਸਲਵਾਰ ਬਣਾਈ ਹੈ, ਕਲਰ ਕੋਈ ਵੀ ਕਸਟਮਾਈਜ਼ ਕਰ ਦਾਂਗੇ, ਬਜਟ ਬਿਲਕੁਲ ਆਪਾਂ ਫਰੈਂਡਲੀ ਰੱਖਿਆ ਹੋਇਆ। Thank you so much. ਇਹ ਪਹਿਲਾ ਸੂਟ ਹੈ ਜਿਹੜਾ ਆਪਾਂ ਦੁਪੱਟੇ ਵਰਕ ਨਾਲ ਬਜਟ ਫਰੈਂਡਲੀ ਰੇਟਾਂ ਤੇ ਲਾਂਚ ਕੀਤਾ ਹੈ। ਬਹੁਤ ਹੀ ਪਿਆਰਾ ਸਲਵਾਰ ਸੂਟ ਰੈਡੀ ਕੀਤਾ ਹੈ। ਮੁਕੈਸ਼ ਵਾਲਾ ਫੈਬਰਿਕ ਲੱਗਿਆ ਹੋਇਆ, ਕਰੇਪ ਫੈਬਰਿਕ ਲੱਗਿਆ ਹੋਇਆ। ਕੋਈ ਵੀ ਕਲਰ ਆਪਾਂ ਇਸ 'ਚ ਡਾਈ ਕਰਵਾ ਸਕਦੇ ਹਾਂ। ਸਾਰਾ ਆਪਾਂ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਹੈ। ਬਹੁਤ ਹੀ ਪਿਆਰਾ ਪੀਸ ਰੈਡੀ ਹੋਇਆ। ਦੁਪੱਟੇ ਤੇ ਆਪਾਂ ਬਾਰਡਰ ਵਰਕ ਕੀਤਾ ਹੋਇਆ, ਬਾਜੂ ਤੇ ਆਪਾਂ ਬਾਰਡਰ ਵਰਕ ਕੀਤਾ ਹੋਇਆ, ਪਲੱਸ ਹੈਵੀ ਬੂਟੇ ਪਾਏ ਹੋਏ ਆ, ਘੇਰੇ ਤੇ ਵਰਕ ਕੀਤਾ ਹੋਇਆ। ਸਲਵਾਰ ਪਲੇਨ ਹੈ। ਦੁਪੱਟਾ ਵੀ ਆਪਾਂ ਮੁਕੈਸ਼ ਸ਼ਿਨੂਨ ਦਾ ਲਗਾਇਆ, ਉਸ ਤੇ ਫੋਰ ਸਾਈਡ ਬਾਰਡਰ ਵਰਕ, ਖਿਚੜੀ ਲੈਸ ਲਗਾਈ ਹੋਈ ਹੈ। ਬਹੁਤ ਹੀ ਪਿਆਰਾ ਪੀਸ ਰੈਡੀ ਹੋਇਆ ਤੇ ਰੇਟ ਦੇਖ ਕੇ ਵੀ, ਰੇਟ ਸੁਣ ਕੇ ਵੀ ਤੁਸੀਂ ਦੰਗ ਰਹਿ ਜਾਓਗੇ ਤੇ ਰੇਟ ਆਪਾਂ ਤੁਹਾਨੂੰ ਵੀਡੀਓ 'ਚ ਮੈਂਸ਼ਨ ਕਰਦੇ ਹਾਂ। Thank you so much. ਕਹਿੰਦੇ ਭਾਜੀ ਪੰਜ ਸੂਟ ਬਣਾਉਣੇ ਆ ਤੁਹਾਡੇ ਤੋਂ, ਇੱਕ ਸੂਟ ਦੀ ਪੇਮੈਂਟ ਮੈਂ ਕਰਨੀ ਹੈ ਤੇ ਚਾਰ ਦੀ ਪੇਮੈਂਟ ਮੇਰੇ ਘਰ ਵਾਲੇ ਨੇ ਕਰਨੀ ਹੈ, ਤੇ ਉਹ ਰੋਜ਼ ਹੀ ਮੈਨੂੰ ਟਾਲ ਮਟੋਲ ਕਰ ਦਿੰਦੇ ਹੈ। ਤੇ ਅੱਜ ਮੈਂ ਕਹਿ ਹੀ ਦੇਣਾ ਕਿ ਮੈਂ ਭਾਜੀ ਨੂੰ ਔਡਰ ਦੇ ਤਾ ਤੇ ਹੁਣ ਪੇਮੈਂਟ ਕਰ ਦਿਓ। ਕਹਿੰਦੇ ਭਾਜੀ ਇੱਕ ਹਲਕਾ ਸੂਟ ਬਣਾਉਣਾ ਹੈ ਤੇ ਚਾਰ ਹੈਵੀ ਸੂਟ ਬਣਾਉਣੇ ਹੈ। ਤੇ ਮੈਂ ਕਿਹਾ ਤੁਸੀਂ ਕਿਹੜੇ ਸੂਟ ਦੀ ਪੇਮੈਂਟ ਕਰਨੀ ਹੈ? ਕਹਿੰਦੇ ਭਾਜੀ ਹਲਕੇ ਸੂਟ ਦੀ ਪੇਮੈਂਟ ਕਰਨੀ ਹੈ ਮੈਂ ਤੇ ਚਾਰ ਦੀ ਹੈਵੀ ਸੂਟਾਂ ਦੀ ਉਹ ਕਰਨਗੇ। ਕਹਿੰਦੇ ਉਹਨਾਂ ਦੀ ਵੀ ਜੇਬ ਢਿੱਲੀ ਕਰਵਾਉਣੀ ਹੈ, ਰੋਜ਼ ਹੀ ਮੈਨੂੰ ਟਾਲ ਮਟੋਲ ਕਰ ਦਿੰਦੇ ਆ। ਸੋ ਉਹਨਾਂ ਲਈ ਆਪਾਂ ਇਹ ਬਲੈਕ ਕਲਰ 'ਚ ਬਹੁਤ ਹੀ ਪਿਆਰਾ ਪੀਸ ਰੈਡੀ ਕੀਤਾ ਹੈ ਤੇ ਰੇਂਜ ਰੇਂਜ ਸੁਣ ਕੇ ਤੁਹਾਡਾ ਵੀ ਦਿਲ ਕਰੂਗਾ ਕਿ ਮੈਂ। ਛੋਟੀ ਜਿਹੀ ਵੀਡੀਓ ਹੈ, ਸਿੰਪਲ ਸੋਬਰ ਜਿਹਾ ਸੂਟ ਦਿਖਾਣਾ ਹੈ, ਚਾਹੇ ਕੈਜੂਅਲ ਵੀਅਰ ਪਾ ਲਓ, ਚਾਹੇ ਗੁਰਦੁਆਰਾ ਸਾਹਿਬ ਪਾ ਲਓ, ਚਾਹੇ ਪਾਰਟੀ ਤੇ ਪਾ ਲਓ। ਸਲਵਾਰ ਸੂਟ ਰੈਡੀ ਕੀਤਾ ਕੌਫੀ ਕਲਰ 'ਚ। ਨਾ ਤੁਹਾਡੇ ਕੋਲ ਬਾਹਲਾ ਟਾਈਮ ਹੋਣਾ, ਕਲਰ ਕੋਈ ਵੀ ਕਸਟਮਾਈਜ਼ ਕਰ ਦਾਂਗੇ। ਸਾਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਤੇ ਪ੍ਰਾਈਸ ਸਿਰਫ ਅੱਠ ਹਜ਼ਾਰ ਵਿਦ ਸਟਿਚਿੰਗ। ਕਲਰ ਕੋਈ ਵੀ ਕਸਟਮਾਈਜ਼ ਕਰਵਾ ਲਓ। ਡਿਜ਼ਾਈਨ ਬਹੁਤ ਸੋਹਣਾ ਹੈ, ਚਾਕ ਘੇਰਾ ਤੇ ਬਾਜੂਆਂ ਤੇ ਆਪਾਂ ਹੈਵੀ ਕੰਮ ਕੀਤਾ ਹੋਇਆ। Thank you so much.
ਸਤਿ ਸ਼੍ਰੀ ਅਕਾਲ ਜੀ। ਗਿਆਰਾਂ ਹਜ਼ਾਰ ਵਾਲੀ ਸੀਰੀਜ਼ 'ਚ ਸਾਰਿਆਂ ਨਾਲੋਂ ਸੁਪਰ ਹਿੱਟ ਡਿਜ਼ਾਈਨ ਇਹ ਬਣ ਰਿਹਾ ਹੈ। ਅਲੱਗ-ਅਲੱਗ ਰੰਗ ਬਣ ਰਿਹਾ, ਸਾਰੇ ਆਪਾਂ ਤੁਹਾਨੂੰ ਦਿਖਾਵਾਂਗੇ। ਬਟ ਜੋ ਇਹ ਕਲਰ ਬਣਿਆ ਨਾ, ਇਹ ਤਾਂ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਕੋਈ ਇਹਨੂੰ ਚੋਕਲੇਟ ਕਲਰ ਕਹਿ ਦਿੰਦਾ, ਕੋਈ ਮਾਊਸ ਕਲਰ ਕਹਿ ਦਿੰਦਾ। ਜੋ ਇਸ ਰੰਗ ਦੀ ਖੂਬਸੂਰਤੀ ਹੈ, ਉਹ ਵੀਡੀਓ 'ਚ ਵੀ ਨਹੀਂ ਆ ਰਹੀ ਤੇ ਡਿਜ਼ਾਈਨ ਤਾਂ ਆਪਣਾ ਹੈ ਹੀ ਬਹੁਤ ਸੋਹਣਾ। ਸਾਰਾ ਆਪਾਂ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਫਰੰਟ ਤੇ ਆਪਾਂ ਦੋ ਲਾਈਨ ਵਰਕ ਕੀਤਾ ਹੋਇਆ, ਬਾਜੂ ਤੇ ਵਰਕ ਕੀਤਾ ਹੋਇਆ, ਵਿੱਚ ਬੂਟੀਆਂ ਪਾਈਆਂ ਹੋਈਆਂ। ਸਲਵਾਰ ਦੇ ਆਪਾਂ ਪੌਂਚਿਆਂ ਤੇ ਕੰਮ ਕੀਤਾ ਹੋਇਆ, ਦੁਪੱਟਾ ਚਿਨੌਨ ਦਾ ਆਏਗਾ, ਖਿਚੜੀ ਲੈਸ ਲੱਗੀ ਹੋਈ ਹੈ। ਬਹੁਤ ਹੀ ਜ਼ਿਆਦਾ ਪਿਆਰਾ ਪੀਸ ਹੈ, ਚਾਹੇ ਪਾਰਟੀ ਤੇ ਪਾ ਲਓ, ਚਾਹੇ ਕੈਜੂਅਲ ਵੇਅਰ। ਅੱਜ ਮੈਟ ਦਾ ਨਵ੍ਹਾਉਣ ਦਾ ਕੰਮ ਚੱਲ ਰਿਹਾ ਸੀਗਾ ਤੇ ਮੈਟ ਗਿੱਲਾ ਸੀ, ਫਿਰ ਅਸੀਂ ਬਿਨਾਂ ਮੈਟ ਤੋਂ ਫੋਟੋਗ੍ਰਾਫੀ ਕਰ ਰਹੇ ਹਾਂ ਅੱਜ ਮੇਜ਼ ਤੇ। ਇਹ ਆਪਾਂ ਦੋ ਸੂਟ ਦੋਨੇ ਸ਼ਰਾਰੇ ਸਟਾਈਲ 'ਚ ਦੋ ਭੈਣਾਂ ਲਈ ਰੈਡੀ ਕੀਤੇ ਹੈ, ਵੱਖਰੇ ਵੱਖਰੇ ਰੰਗਾਂ 'ਚ। ਅਨਮੈਰਿਡ ਸੀਗੇ, ਉਹਨਾਂ ਨੇ ਜਾਗੋ ਤੇ ਪਾਣੇ ਸੀਗੇ। ਸਾਰਾ ਆਪਾਂ ਹੱਥ ਦੀ ਕਢਾਈ ਦਾ ਕੰਮ ਕੀਤਾ ਹੋਇਆ। ਪਹਿਲਾ ਕਲਰ ਆ ਗਿਆ ਬੇਬੀ ਪਿੰਕ। ਇਸ ਤੇ ਆਪਾਂ ਮੋਤੀ, ਕਟਦਾਨਾ, ਸਿੱਪੀ, ਦਬਕਾ ਤੇ ਕੰਟਰਾਸਟ ਆਪਾਂ ਮਜੰਟਾ ਕਲਰ ਦਾ ਥ੍ਰੈਡ ਲਗਾਇਆ ਹੋਇਆ। ਨੈਕ ਤੇ ਵੀ ਨੈਕ ਬਣਾਇਆ ਹੋਇਆ, ਸਵੀਟ ਸਵੀਟ ਹਾਰਟ ਨੈਕ ਬਣਾਇਆ ਹੋਇਆ ਤੇ ਆਪਾਂ ਫਰੰਟ ਤੇ ਲਾਈਨਾਂ ਤੇ ਘੇਰੇ ਤੇ ਵਰਕ ਕੀਤਾ ਹੋਇਆ। ਸੈਕਿੰਡ ਕਲਰ ਆ ਗਿਆ ਆਪਣਾ ਲਵੈਂਡਰ, ਦੋਨੇ ਹੀ ਪੇਸਟਲ ਕਲਰ ਹੈ। ਇਹਦੇ ਆਪਾਂ ਬਾਜੂ ਤੇ ਹੈਵੀ ਵਰਕ ਕੀਤਾ ਹੋਇਆ, ਚਾਕਾਂ ਤੇ ਵਰਕ ਕੀਤਾ ਹੋਇਆ ਤੇ ਘੇਰੇ ਤੇ। ਦੋਨਾਂ ਦਾ ਸੇਮ ਸਟਾਈਲ ਹੈ, ਸ਼ਰਾਰਾ ਸੂਟ ਦੋਨੇ ਭੈਣਾਂ ਨੇ ਪਾਣੇ ਸੀਗੇ। ਗਲੇ ਤੇ ਆਪਾਂ ਪਾਈਪਿੰਗ ਲਗਾਈ ਹੋਈ ਹੈ। ਸੋ ਕਮੈਂਟ ਕਰਕੇ ਦੱਸਿਓ ਕਿਹੜਾ ਡਿਜ਼ਾਈਨ, ਕਿਹੜਾ ਕਲਰ ਸਾਰਿਆਂ ਨਾਲੋਂ ਜ਼ਿਆਦਾ ਵਧੀਆ ਲੱਗਿਆ ਤੇ ਦੋਨੋਂ heavy budget friendly. Thank you so much. India ਦੇ ਰਾਤ ਦੇ ਬਾਰਾਂ ਦੇ ਅਕੋਰਡਿੰਗ ਮੈਡਮ ਦੀਆਂ ਚਾਰ ਪੰਜ ਮਿਸ ਕਾਲਾਂ ਆਈਆਂ ਹੋਈਆਂ ਸੀਗੀਆਂ ਤੇ ਸੁਬਾਹ ਜਦੋਂ ਮੈਂ ਉਹਨਾਂ ਨੂੰ ਫੋਨ ਕੀਤਾ, ਕਹਿੰਦੇ ਭਾਜੀ ਸੋਰੀ, ਮੇਰੇ ਮੁੰਡੇ ਨੇ ਨਾ ਤੁਹਾਨੂੰ ਗਲਤੀ ਨਾਲ ਕਾਲ ਕਰਤੀਆਂ ਸੀਗੀਆਂ। ਤੇ ਇੱਕ ਗੱਲ ਤਾਂ ਹੈਗੀ ਹੈ ਕਿ ਉਹ ਤੁਹਾਨੂੰ ਦੇਖ ਕੇ ਹੁਣ ਸਤਿ ਸ੍ਰੀ ਅਕਾਲ ਬੋਲਣ ਲੱਗ ਗਿਆ ਤੇ ਹਜੇ ਥੋੜ੍ਹੀ ਜਿਹੀ ਘੱਟ ਬੋਲਦਾ, ਬਟ ਬੋਲਣ ਲੱਗ ਗਿਆ ਤੇ ਰੋਜ਼ ਉਹ ਤੁਹਾਡੀਆਂ ਵੀਡੀਓਜ਼ ਦੇਖਦਾ ਤੇ ਦੇਖਦਾ ਬਸ ਸਿਰਫ ਦਸ ਸੈਕਿੰਡ ਹੀ ਹੈ, ਉਹ ਵੀ ਜਦੋਂ ਤੁਸੀਂ ਸਤਿ ਸ਼੍ਰੀ ਅਕਾਲ ਬੋਲਦੇ ਹੋ। ਕਹਿੰਦੇ ਭਾਜੀ ਬਹੁਤ ਵਧੀਆ ਕੰਮ ਕਰ ਰਹੇ ਹੋ ਤੇ ਇੱਦਾਂ ਹੀ ਖਿੱਚ ਕੇ ਰੱਖੋ ਕੰਮ। ਸੋ ਇਹ ਆਪਾਂ ਬਲੈਕ ਸੂਟ ਬਣਾਇਆ ਕਰੇਪ ਤੇ, ਨਾਲ ਇਹਦੇ ਨਾਲ ਆਪਾਂ ਸਲਵਾਰ ਵੀ ਬਣਾਈ ਹੈ ਤੇ ਇਹਦੇ ਨਾਲ ਆਪਾਂ ਪੈਂਟ ਪਲਾਜੋ ਵੀ ਬਣਾਇਆ। ਸਾਰਾ ਆਪਾਂ ਇਸ ਤੇ ਹੱਥ ਦੀ ਕਢਾਈ ਦਾ ਕੰਮ ਕੀਤਾ ਹੋਇਆ, ਫੁੱਲ ਹੈਵੀ ਇਸ 'ਚ ਕੰਮ ਹੋਇਆ ਹੋਇਆ। ਇਸ 'ਚ ਆਪਾਂ ਪੂਰੀ ਜਰੀ ਦੀ ਆਊਟਲਾਈਨਿੰਗ ਕੀਤੀ ਹੋਈ ਹੈ, ਬਹੁਤ ਹੀ ਆਪਾਂ ਹੈਵੀ ਆਊਟਲਾਈਨਿੰਗ ਕੀਤੀ ਹੋਈ ਹੈ। ਦੁਪੱਟਾ ਆਪਾਂ ਪਿਓਰ ਔਰਗੈਂਜਾ ਦਾ ਲਗਾਇਆ, ਜਿਸ ਤੇ ਆਪਾਂ ਫੋਰ ਸਾਈਡ ਕੱਟ ਵਰਕ ਤੇ ਵਿੱਚ ਆਪਾਂ ਛੋਟੇ ਛੋਟੇ ਡੋਟਸ ਪਾਏ ਹੋਏ ਆ। ਕੰਟਰਾਸਟ ਮਜੈਂਟਾ ਕਲਰ ਦਾ ਆਪਾਂ ਇਸ ਨਾਲ ਦੁਪੱਟਾ ਕੀਤਾ ਹੋਇਆ, ਡਬਲ ਡਾਈ ਦਾ, ਬਲੈਕ ਪਲੱਸ ਮਜੈਂਟਾ। ਸੋ ਬਹੁਤ ਹੀ ਪਿਆਰਾ ਕੰਮ ਹੋਇਆ ਹੋਇਆ। ਦੁਪੱਟੇ ਦੀ ਹਜੇ ਫਿਨਿਸ਼ਿੰਗ ਪੈਂਡਿੰਗ ਸੀਗੀ, ਸੋ ਆਪਾਂ ਤੁਹਾਨੂੰ ਇੱਕ ਵਾਰੀ ਇਦਾਂ ਹੀ ਦਿਖਾਉਂਦੇ ਇਹਦਾ ਕੱਟ ਵਰਕ ਹੋਏਗਾ ਹਜੇ। ਸੋ ਦੁਪੱਟੇ ਤੇ ਆਪਾਂ ਫੋਰ ਸਾਈਡ ਕੱਟ ਵਰਕ ਤੇ ਛੋਟੇ ਪੱਲਿਆਂ ਤੇ ਆਪਾਂ ਹੈਵੀ ਡੋਟਸ ਪਾਏ ਹੋਏ ਆ ਤੇ ਵਿੱਚ ਆਪਾਂ ਸਾਰੀਆਂ ਬੂਟੀਆਂ ਪਾਈਆਂ ਹੋਈਆਂ। ਇਸ 'ਚ ਆਪਾਂ ਕੱਟਦਾਣਾ, ਮੋਤੀ, ਸਿੱਪੀ, ਦਬਕਾ, ਨਲਕੀ, ਨਕਸ਼ੀ। ਸੋ ਬਹੁਤ ਹੀ ਪਿਆਰਾ ਕੰਮ ਹੋਇਆ ਹੋਇਆ ਤੇ ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਦਾ ਲੱਗਿਆ। ਇਹ ਆਪਾਂ ਇੱਕ ਬਹੁਤ ਹੀ ਬਿਊਟੀਫੁਲ ਸ਼ਰਾਰਾ ਸੂਟ ਰੈਡੀ ਕੀਤਾ ਜਸਪ੍ਰੀਤ ਮੈਮ ਲਈ। ਨੇਵੀ ਬਲੂ ਕਲਰ ਹੈ ਤੇ ਸਾਟਿਨ ਔਰਗੈਂਜਾ ਉੱਪਰ ਆਪਾਂ ਬਣਾਇਆ ਹੋਇਆ, ਪਿਓਰ ਚਿਨੌਨ ਦਾ ਦੁਪੱਟਾ ਲਗਾਇਆ ਹੋਇਆ। ਬਹੁਤ ਹੀ ਜ਼ਿਆਦਾ ਪਿਆਰਾ ਪੀਸ ਰੈਡੀ ਹੋਇਆ। ਮਲਟੀ ਕਲਰ ਦਾ ਆਪਾਂ ਕੰਮ ਕੀਤਾ ਹੋਇਆ ਬਾਜੂ ਤੇ, ਨੈਕ ਤੇ, ਘੇਰੇ ਤੇ, ਚਾਕਾਂ ਤੇ, ਤੇ ਵਿੱਚ ਆਪਾਂ ਛੋਟੀ ਛੋਟੀ ਬੂਟੀਆਂ ਪਾਈਆਂ ਹੋਈਆਂ। ਸਾਰਾ ਆਪਾਂ ਮਲਟੀ ਕਲਰ ਦਾ ਕੰਮ ਕੀਤਾ ਹੋਇਆ, ਖਿੜਵੇਂ ਜਿਹੇ ਕਲਰ ਲਾਏ ਹੋਏ ਆ। ਬਾਜੂ ਆਪਾਂ ਥੋੜੀ ਪਾਕਿਸਤਾਨੀ ਸਟਾਈਲ 'ਚ ਬਣਾਈ ਹੈ, ਹੈਵੀ ਵਰਕ ਕੀਤਾ ਹੋਇਆ। ਨੈਕ ਤੇ ਵੀ ਆਪਾਂ ਹੈਵੀ ਵਰਕ ਕੀਤਾ ਹੋਇਆ। ਇਸ 'ਚ ਆਪਾਂ ਕੱਟਦਾਣਾ, ਮੋਤੀ, ਸਿੱਪੀ, ਦਬਕਾ, ਨਲਕੀ ਤੇ ਮਲਟੀ ਕਲਰ ਦੀ ਆਪਾਂ ਸਿੱਪੀਆਂ ਲਗਾਈਆਂ ਹੋਈਆਂ। ਦੁਪੱਟੇ ਤੇ ਆਪਾਂ ਲੈਸ ਲਗਾਈ ਹੋਈ ਹੈ। ਚਾਕ ਦੇ ਤੇ ਘੇਰੇ ਦੇ ਬਾਰਡਰ ਤੇ ਆਪਾਂ ਹੈਵੀ ਵਰਕ ਕੀਤਾ ਹੋਇਆ ਹੈ। ਇਸ 'ਚ ਆਪਾਂ ਛੋਟੇ ਛੋਟੇ ਫਲਾਵਰ ਬਣਾਏ ਹੋਏ ਆ, ਅੰਬੀਆਂ ਬਣਾਈਆਂ ਹੋਈਆਂ ਤੇ ਵਿੱਚ ਬੂਟੀਆਂ ਪਾਈਆਂ ਹੋਈਆਂ। ਇਹਦੇ ਸ਼ਰਾਰੇ ਤੇ ਵੀ ਆਪਾਂ ਹੈਵੀ ਬਾਰਡਰ ਵਰਕ ਕੀਤਾ ਹੋਇਆ, ਉੱਪਰ ਆਪਾਂ ਵੱਡੇ ਫਲਾਵਰ ਪਾਏ ਹੋਏ ਆ ਤੇ ਵਿੱਚ ਆਪਾਂ ਛੋਟੇ ਛੋਟੇ ਮੋਤੀ ਲਾਏ ਹੋਏ ਆ। ਸੋ ਬਹੁਤ ਹੀ ਪਿਆਰਾ ਪੀਸ ਰੈਡੀ ਹੋਇਆ। ਕਲਰ ਕੋਈ ਵੀ ਕਸਟਮਾਈਜ਼ ਕਰ ਦਾਂਗੇ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਦਾ ਲੱਗਿਆ। Thank you so much.